ਲੈ, ਫੋਨ ਵੱਜੀ ਜਾਂਦਾ, ਆਪ ਪਤਾ ਨਹੀਂ ਕਿੱਥੇ ਆ। ਹੈਲੋ।
ਫੜਾ ਫੋਨ, ਫੜਾ ਇੱਧਰ।
ਆ, ਤੁਹਾਡਾ ਫੋਨ।
ਹੈਲੋ, ਅੱਛਾ ਬਾਈ, ਅੱਛਾ ਠੀਕ ਹੈ, ਆ ਰਿਹਾ ਹਾਂ, ਆ ਜਾ ਵੀ, ਕੋਈ ਗੱਲ ਨਹੀਂ, ਮੈਂ ਘਰੇ ਹਾਂ। ਠੀਕ ਹੈ। ਨਾ ਤੂੰ ਫੋਨ ਕਾਹਦੇ ਵਾਸਤੇ ਚੱਕਿਆ?
ਉਹ ਫਿਰ ਮੈਨੂੰ ਕੀ ਪਤਾ ਸੀ ਤੁਸੀਂ ਅੰਦਰ ਹੋ। ਫੋਨ ਵੱਜੀ ਜਾਂਦਾ ਸੀ, ਮੈਂ ਚੁੱਕ ਲਿਆ।
ਤੂੰ ਅੱਗੇ ਤੋਂ ਫੋਨ ਨਾ ਚੱਕਿਆ ਕਰ।
ਅ, ਕਿਹਦਾ ਫੋਨ ਸੀ?
ਮਾਸੀ ਦਾ ਮੁੰਡਾ ਆ ਰਿਹਾ।
ਹਮ, ਤੁਹਾਡੀ ਮਾਸੀ ਦਾ ਮੁੰਡਾ?
ਹਾਂ, ਮੇਰੀ ਗੱਲ ਸੁਣ, ਇਹ ਉਰੇ ਆਊਗਾ।
ਅੱਛਾ।
ਦੋ ਤਿੰਨ ਦਿਨ ਐ ਨਹੀਂ ਪਤਾ ਉਰੇ ਰਹਿ ਜੇ।
ਫਿਰ ਸਬਜੀ ਸੁਬਜੀ ਲਿਆ ਦਿਓ, ਨਾਲੇ ਕੁਝ ਖਾਣ ਪੀਣ ਲਈ ਲਿਆਓ।
ਜ਼ਿਆਦਾ ਨਾ ਉਹਦੇ ਸਾਹਮਣੇ ਹੱਸੀ ਖੇਡੀ ਨਾ, ਨਾ ਜ਼ਿਆਦਾ ਚੌੜ ਕਰੀ, ਮੈਨੂੰ ਵਧੀਆ ਲੱਗਦਾ ਹੈਗਾ, ਬੰਦਾ ਤੇਜ਼ ਆ ਉਹ।
ਬੰਦਾ ਤੇਜ਼ ਮਤਲਬ?
ਉਹ ਠਰਕੀ ਆ ਇੱਕ ਨੰਬਰ ਦਾ।
ਉਹ ਉਹਦੇ ਘਰ ਵਾਲੀ ਵੀ ਆ ਰਹੀ ਨਾਲ?
ਘਰ ਵਾਲੀ ਕੋਣੀ ਆ ਰਹੀ ਹੈਗੀ। ਤੈਨੂੰ ਮੈਂ ਕਹਿ ਰਿਹਾ, ਜ਼ਿਆਦਾ ਨਾ ਉਹਦੇ ਸਾਹਮਣੇ ਹੱਸੀ ਖੇਡੀ, ਮੈਂ ਤੈਨੂੰ ਬਾਰ-ਬਾਰ ਕਹਿ ਰਿਹਾ, ਠੀਕ ਹੈ ਨਾ?
ਉਹ ਹੱਸਣ ਨੂੰ ਮੇਰਾ ਕਿਹੜਾ ਦਿਮਾਗ ਹੱਲਿਆ ਵੀ ਮੈਂ ਉਹਦੇ ਅੱਗੇ ਐਵੇਂ ਹਿੜ-ਹਿੜ ਕਰਦੀ ਫਿਰੂੰਗੀ। ਰੋਟੀ ਪਾਣੀ ਤਾਂ ਦੇਣੀ ਅਗਲੇ ਨੂੰ, ਚਾਹ ਪਾਣੀ ਵੀ ਬਣਾਉਣੀ ਹੈ।
ਹਾਂ ਹਾਂ, ਬਸ ਇੰਨਾ ਕੁ ਰੱਖੀ, ਠੀਕ ਹੈ? ਜ਼ਿਆਦਾ ਨਾ ਬੋਲੀ, ਬਸ ਰੋਟੀ ਪਾਣੀ ਫੜਾਈ, ਆਪਦਾ ਨਿਕਲ ਨੂੰ ਸਾਈਡ 'ਚ ਹੋ ਜਾ ਕਰੀ, ਠੀਕ ਹੈ?
ਅ, ਮੈਂ ਤਾਂ ਰਸੋਈ ਚ ਆਵਾਜ਼ ਮਾਰ ਦਿਆਂਗੀ ਤੁਹਾਨੂੰ।
ਹਾਂ ਹਾਂ, ਮੈਨੂੰ ਫੋਨ ਪੁੱਛ, ਮੈਨੂੰ ਮੈਨੂੰ ਆਵਾਜ਼ ਮਾਰ ਲਿਆ ਕਰੀ ਪਹਿਲਾਂ ਬਸ, ਠੀਕ ਹੈ?
ਠੀਕ ਹੈ।
ਹਾਂ, ਹੁਣ ਪਤਾ ਨਹੀਂ ਕਿੱਥੇ ਜੀ ਆ ਗਿਆ ਹੁਣ।
ਅਜੀਬ ਬੰਦਾ ਹੈ। ਵੀ ਦੱਸ, ਮੈਂ ਤੇਰੀ ਘਰ ਵਾਲੀ ਆ, ਤੇਰੇ ਰਿਸ਼ਤੇਦਾਰਾਂ ਨੂੰ ਖਾਊਂਗੀ ਥੋੜੀ ਵੀ ਮੈਂ ਉਂਝ ਹੀ ਤੁਰੀ ਫਿਰਦੀ ਆ। ਪਤਾ ਹੈ, ਤੂੰ ਆਪ ਨਹੀਂ ਜਦੋਂ ਕਦਰ ਜਾਣਦਾ ਤਾਂ ਕਿਸੇ ਨੂੰ ਕਿੱਥੇ ਜਰਦਾ।
ਕਿੱਥੇ ਘਰ ਲਿਆ ਯਾਰ, ਆ ਲੱਭਦੇ ਬੰਦੇ ਨੂੰ ਦੁਪਹਿਰਾ ਹੋ ਜੇ ਇੱਥੇ ਤਾਂ। ਹੋ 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 ਹੋ। ਘਰ ਤਾਂ ਖੈਰ ਵਧੀਆ ਲਿਆ, ਇਕੱਲੇ ਬੰਦੇ ਵਾਸਤੇ ਤਾਂ ਠੀਕ ਆ, ਲੋਕੇਸ਼ਨ ਵੀ ਵਧੀਆ। ਅੰਦਰੇ ਹੋਊ। ਹੋ ਹੋ ਹੋ, ਗੇਟ ਵੀ ਖੁੱਲ੍ਹਾ ਹੀ ਛੱਡ ਰੱਖਿਆ। ਵਕਤ ਮਾੜੇ ਨੇ ਦੱਸ। ਜੱਸੀ,
ਲੈ, ਮੈਨੂੰ ਲੱਗਦੀ ਉਹੀ ਆ ਗਿਆ ਜਿਹੜਾ ਕਹਿੰਦਾ ਸੀ। ਹੁਣ ਸਤਿ ਸ੍ਰੀ ਅਕਾਲ ਬੁਲਾਵਾਂ ਕਿ ਮੱਥਾ ਟੇਕਾਂ, ਕੀ ਕਰਾਂ?
ਆਹ ਕਿਹਨੂੰ ਲਈ ਫਿਰਦਾ ਓਏ? ਹੁਣ ਵੀ ਕੌਣ ਹੈ? ਨਾ ਹੀ ਸਾਲੇ ਲਾਈਟ ਤੇ ਘਰ ਲਿਆ ਲੱਗਦਾ। ਜੱਸੀ, ਉਹ ਨਾ ਨਾ ਨਾ, ਉਹ ਤੁਸੀਂ ਕੌਣ?
ਸਤਿ ਸ੍ਰੀ
ਤੁਸੀਂ ਕੌਣ? ਪੈਰੀਂ ਹੱਥ ਕਿਉਂ ਲਾ ਰਹੇ ਹੋ ਮੇਰੇ?
ਅਕਾਲ।
ਉਹ ਕਿੱਥੇ ਆ ਆਪਣਾ ਉਰੇ ਮੁੰਡਾ ਜੱਸੀ ਹੀ ਰਹਿੰਦਾ ਰਹਿੰਦਾ ਕਿੱਥੇ ਆ?
ਤੁਸੀਂ ਜਸ? ਹਾਂਜੀ ਹਾਂਜੀ, ਮੈਂ ਉਹਨਾਂ ਦੇ ਘਰ ਵਾਲੀ।
ਅੱਛਾ, ਵਿਆਹ ਕਰਾ ਲਿਆ ਉਹਨੇ?
ਹਾਂਜੀ,
ਨਹੀਂ, ਸਹੀ ਗੱਲ ਦੱਸੋ ਤੁਸੀਂ।
ਪਤਾ ਨਹੀਂ ਸੀ ਤੁਹਾਨੂੰ?
ਨਹੀਂ, ਬਿਲਕੁਲ ਵੀ ਨਹੀਂ, ਕੰਜਰ ਨੇ ਦੱਸੀ ਨਹੀਂਗਾ, ਤਾਂ ਹੀ ਸ਼ਹਿਰ 'ਚ ਚੰਗਾ ਭਲਾ ਰਹਿੰਦਾ ਰਹਿੰਦਾ ਇੱਥੇ ਆ ਗਿਆ ਉਹ।
ਨਹੀਂ, ਹੋ ਗਏ ਦੋ ਤਿੰਨ ਮਹੀਨੇ।
ਹੂੰ ਦੋ ਤਿੰਨ ਮਹੀਨੇ, ਬੜਾ ਯਾਰ ਖਰਾਬ ਬੰਦਾ।
ਆ ਆ ਜਾਓ, ਉਹ ਮੜੇ ਬਾਹਰ ਨੂੰ ਗਏ ਨੇ ਮੈਨੂੰ ਲੱਗਦੀ।
ਹੁਣ ਕਿੱਥੇ ਆ ਉਹ ਬਾਹਰ? ਫੋਨ ਵੀ ਨਹੀਂ ਚੱਕ ਰਿਹਾ ਹੈਗਾ, ਮੈਨੂੰ ਦੋ ਵਾਰੀ ਫੋਨ ਕਰ ਲਿਆ ਇੱਥੇ ਆ ਕੇ ਗੇਟ 'ਚ।
ਬਹਿ ਜਾਓ, ਇੱਥੇ ਬਹਿ
ਚਲੋ ਕੋਈ ਨੀ,
ਜਾਓ, ਪਾਣੀ ਲੈ ਕੇ ਆਉਣੀ ਆ ਜੀ।
ਪਾਣੀ ਰਹਿਣ ਤੋਂ, ਬਹਿ ਜਾਓ ਤੁਸੀਂ, ਦੋ ਮਿੰਟ ਗੱਲਾਂ ਹੀ ਕਰ ਲੈਂਦੇ, ਇੰਨੇ ਆ ਜਾਂਦਾ। ਮੈਂ ਵੀ ਸੋਚਾਂ ਉਰੇ ਕੰਜਰ ਕਿੱਥੇ ਰਹਿ ਰਿਹਾ ਸੁੰਨੀ ਜੀ ਜਗ੍ਹਾ ਦੇ ਵਿੱਚ, ਅੱਗ ਵਰਗੀ ਭਰਜਾਈ ਚੱਕੀ ਫਿਰਦਾ, ਦੱਸਿਆ ਵੀ ਨਹੀਂ ਹੈਗਾ। ਪਰ ਕੀ ਪਤਾ ਹਜੇ ਮੁੱਲ ਦੀ ਹੋਵੇ ਕੋਈ। ਪਰ ਉਹ ਕਹਿ ਰਹੀ ਆ ਵਿਆਹ ਕਰਾਇਆ, ਤਿੰਨ ਮਹੀਨੇ ਹੋ ਗਏ। ਹੁਣ ਆਇਆ ਫੋਨ। ਉਹ ਜੱਸੀ, ਕਿੱਥੇ ਆ ਤੂੰ? ਮੈਂ ਘਰੇ ਬੈਠਾ। ਤੈਂ ਵਿਆਹ ਕਰਾ ਲਿਆ, ਦੱਸੀ ਨਹੀਂ। ਚੱਲ ਆ ਜਾ, ਆ ਜਾ, ਫਿਰ ਕਰਦੇ ਆ ਗੱਲ ਮਿਲ ਕੇ। ਆ ਗਿਆ ਸੀ ਫੋਨ ਮੈਨੂੰ ਜੱਸੀ ਦਾ, ਹੁਣੀ ਆਇਆ।
ਅੱਛਾ, ਹਾਂ, ਪਹਿਲਾਂ ਦੱਸ ਕੇ ਗਏ ਨੇ ਵੀ ਆਉਣਾ ਸੀ ਤੁਸੀਂ।
ਅੱਛਾ, ਚਲੋ ਮੈਂ ਤਾਂ ਸਿਆਣਾ ਮੁੰਡਾ।
ਹਾਂਜੀ, ਉਹ ਮੈਨੂੰ ਲੱਗਦੀ ਕੁਛ ਲੈਣ ਚਲੇ ਗਏ ਹੋਣੇ ਫਿਰ।
ਅੱਛਾ,
ਤੁਹਾਨੂੰ ਦੱਸਿਆ ਨਹੀਂ ਵਿਆਹ ਦਾ?
ਕਿੱਥੇ? ਮੈਂ ਤਾਂ ਹਜੇ ਬਾਹਰ ਸੋਚ ਰਿਹਾ ਵੀ ਕਿੱਥੇ ਆ ਗਿਆ, ਸ਼ਹਿਰ ਚ ਉਰੇ ਰਹਿਣ ਲੱਗ ਗਿਆ ਉਹ ਵੀ ਕਿਤੇ ਕੋਈ ਗਲਤ ਕੰਮੇ ਨਾ ਕਰਦਾ ਹੋਵੇ। ਜਿਹੜਾ ਪਤਾ ਲੱਗਦਾ ਮੁੰਡਿਆਂ ਦਾ ਅੱਜ ਕੱਲ੍ਹ।
ਨਹੀਂ, ਐ ਤਾਂ ਬਹੁਤ ਬਹੁਤ ਵਧੀਆ ਨੇ।
ਐਂ ਤਾਂ ਸਿਆਣਾ ਖੈਰ ਛੋਟਾ ਮੇਰੇ ਤੋਂ ਕਾਫੀ।
ਅ, ਤੇ ਤੁਹਾਡੀ ਵਾਈਫ ਨਹੀਂ ਆਏ ਨਾਲ?
ਤੁਹਾਨੂੰ ਦੱਸ, ਜੱਸੀ ਦੱਸੂਗਾ ਤੁਹਾਨੂੰ ਮੇਰੇ ਬਾਰੇ। ਮੇਰਾ ਵਿਆਹ ਹੋਇਆ ਸੀਗਾ।
ਅੱਛਾ,
ਬਸ ਹੋਇਆ ਹੋਇਆ।
ਅ, ਤਲਾਕ ਹੋ ਗਿਆ?
ਨਾ ਨਾ, ਰੋਜ਼ ਹੀ ਵਿਆਹ ਨੇ।
ਹਾਂਜੀ, ਕੀ ਕਿਹਾ ਹੈ?
ਕੁਛ ਨਹੀਂ, ਕੁਛ ਨਹੀਂ। ਹੋਰ ਤੇ ਤੁਸੀਂ ਫਿਰ ਕਿੱਥੋਂ?
ਅ, ਮੈਂ ਚਾਹ ਬਣਾਵਾਂ? ਮੈਂ ਜੀ ਭਰਪੂਰ ਪਿੰਡ ਤੋਂ।
ਉੱਧਰ ਹੀ ਆਇਆ ਮੈਂ ਲੰਘ ਕੇ, ਪਤਾ ਹੁੰਦਾ ਮੈਂ ਕੋਈ ਸੁਨੇਹਾ ਲੈ ਆਉਂਦਾ ਨਾਲ।
ਹਾਂ, ਮੈਂ ਤਾਂ ਹਜੇ ਆਪ ਨਹੀਂ ਚੰਗੀ ਤਰ੍ਹਾਂ ਇਹਦੇ ਸਾਰੇ ਰਿਸ਼ਤੇਦਾਰਾਂ ਨੂੰ ਜਾਣਦੀ, ਕਿਉਂਕਿ ਇਹਨਾਂ ਨੇ ਮੈਨੂੰ ਲੱਗਦੀ ਵਿਆਹ 'ਚ ਵੀ ਨਹੀਂ ਸੱਦਿਆ ਕਿਸੇ ਨੂੰ।
ਤਾਂ ਕਰਕੇ।
ਮੇਰੇ ਬਾਰੇ ਬੜਾ ਦੱਸ ਕੇ ਗਿਆ ਤੁਹਾਨੂੰ ਅੱਜ, ਕੁਛ ਗਲਤ ਤਾਂ ਨਹੀਂ ਕਿਹਾ?
ਨਹੀਂ ਨਹੀਂ, ਉਹ ਕਹਿੰਦਾ ਸੀ ਫੋਨ ਆਇਆ, ਤੁਸੀਂ ਫੋਨ ਕੀਤਾ ਹੋਣਾ ਨਾ।
ਅੱਛਾ, ਹਾਂ ਹਾਂ, ਹੁਣ ਚੱਕ ਨਹੀਂ ਰਿਹਾ ਸੀ, ਹੁਣ ਫਿਰ ਆਪੇ ਕਰਿਆ ਉਹਨੇ ਸ਼ਾਇਦ, ਕਹਿੰਦਾ ਮੈਂ
ਅੱਛਾ, ਜਿਹੜਾ ਮੈਂ ਫੋਨ ਚੱਕਿਆ ਸੀ ਉਹ ਫਿਰ ਨਾਲ ਦੀ ਨਾਲ ਇਹਨਾਂ ਨੇ ਫੜ ਲਿਆ ਫਿਰ ਉਹ ਵੀ ਹੁਣ।
ਮੈਨੂੰ ਸ਼ੱਕ ਜਿਹਾ ਹੋ ਗਿਆ ਸੀ, ਮੈਂ ਕਿਹਾ ਆਵਾਜ਼ ਕੋਈ ਹੋਰ ਸੀ, ਤਾਂ ਹੀ ਮੈਂ ਥੋੜਾ ਜਲਦਬਾਜ਼ੀ 'ਚ ਛੇਤੀ ਆ ਗਿਆ, ਨਹੀਂ ਖਾਣ ਪੀਣ ਨੂੰ ਲਿਆਉਂਦਾ ਮੈਂ ਕੁਛ ਰਿਸ਼ਤੇਦਾਰਾਂ ਫਿਰ।
ਨਹੀਂ ਨਹੀਂ, ਕੋਈ ਗੱਲ ਨਹੀਂ, ਮੈਂ ਬਣਾ ਲੂੰਗੀ, ਮੈਨੂੰ ਸਾਰਾ ਕੁਝ ਬਣਾਉਣਾ ਆਉਂਦਾ, ਜਿਹੜਾ ਕੁਝ ਮਰਜ਼ੀ ਦੱਸੋ ਤੁਸੀਂ।
ਚਲੋ ਅੱਜ ਤੁਹਾਡੇ ਹੱਥ ਦੀ ਖਾਵਾਂਗੇ ਹੁਣ, ਇੱਕ ਦੋ ਦਿਨ ਤੁਹਾਡੇ ਹੱਥ ਦੀ ਖਾ ਕੇ ਜਾਵਾਂਗੇ।
ਤੁਸੀਂ ਦੱਸੋ ਕੀ ਖਾਣਾ, ਮੈਂ ਉਹੀ ਬਣਾ ਦੂੰਗੀ। ਚਲੋ ਕੋਈ ਗੱਲ ਨਹੀਂ।
ਆ ਗੱਡੀ ਕਿਹਦੀ ਹੈ? ਗੱਡੀ ਤਾਂ ਜਾਣੀ ਪਛਾਣੀ ਲੱਗ ਰਹੀ ਹੈ। ਅੱਛਾ, ਸਾਡੇ ਵਾਲੀ ਦੀ ਹੈ ਇਹ। ਲੈ ਮੈਂ ਤੇਰਾ ਜਲਦੀ ਆ, ਐ ਨਹੀਂ ਪਤਾ ਹੈਗਾ ਉਹਦੇ ਨਾਲ ਕੀਤਾ ਹੱਸ ਹੱਸ ਕੇ ਗੱਲਾਂ ਮਾਰ ਰਿਹਾ, ਉਹ ਇਹੋ ਜਿਹਾ ਹੀ ਹੈ। ਚੱਲ ਓਏ ਛੇਤੀ ਚੱਲ। ਲੈ ਉਹੀ ਗੱਲ ਹੋ ਗਈ, ਕਿਵੇਂ ਮੇਰੇ ਸਾਲੇ ਦੀ ਕਿਵੇਂ ਦਾਦੜੀਆਂ ਪਾ ਪਾ ਕੇ ਹੱਸ ਰਹੀ ਹੈ ਇਹਦੇ ਨਾਲ। ਖੜ ਜਾ।
ਨਾ ਤੁਸੀਂ ਨਵੇਂ ਵਿਆਹੇ ਹੋ, ਚਿੱਟਾ ਸੂਟ ਪਾ ਰੱਖਿਆ, ਚੂੜਾ ਚਾੜਾ, ਕੋਈ ਸੱਜ ਕੇ ਰਿਹਾ ਕਰੋ ਮਾੜਾ ਮੋਟਾ, ਕਿ ਰੋਕਦਾ ਹੈ?
ਬਸ ਮੈਂ ਨਾ ਥੋੜਾ ਜਿਹਾ ਸੋਚ ਕੇ ਜੀ ਰਹਿੰਦੀ ਹਾਂ ਨਾ।
ਅੱਛਾ, ਨਹੀਂ ਨਹੀਂ, ਸ਼ੌਂਕ ਨਾ ਲਿਆ ਕਰੋ।
ਹਰਮਨ।
ਆਓ ਜੀ, ਕੀ ਹਾਲ ਚਾਲ ਹੈ ਜੱਸੀ?
ਹੋਰ ਜੀ ਬਈ ਠੀਕ ਹੋ? ਵਧੀਆ ਵਧੀਆ। ਹਰਮਨ ਤੈਨੂੰ ਪਤਾ ਚੰਗੀ ਤਾਂ ਚੰਗੀ ਭਲਾ।
ਉਹ ਪੀ ਲਿਆ ਪੀ ਲਿਆ ਪੀ ਲਿਆ ਪੀ ਲਿਆ, ਉਹ ਕੋਈ ਕੋਈ ਨੀ ਕੋਈ ਨੀ ਕੋਈ।
ਨਹੀਂ ਨਹੀਂ ਐਵੇਂ ਹੀ ਰਿਸ਼ਤੇਦਾਰ ਆ, ਉਹ ਚਾਹ ਪਾਣੀ ਬਣਾ ਲੈ
ਬਣਾ।
ਹੋਰ ਸੁਣਾ ਫਿਰ ਤੂੰ ਪਤੰਦਰਾ ਬਲਾਕ, ਮੈਂ ਤੈਨੂੰ ਦੱਸਿਆ ਵੀ ਕੌਣ ਆ।
ਹੈ।
ਸਹੀ ਗੱਲ ਆ ਜੋ ਮੈਂ ਦੇਖ ਨਾ, ਸਹੀ ਹੈ ਇਹ, ਸਹੀ ਹੈ।
ਕੁਰਸੀ ਜੀ ਤਾਂ ਕਰ ਲੈ ਇੱਧਰ ਨੂੰ। ਹੈ
ਆਪਣਾ ਕਿੱਥੋਂ ਲਿਆ ਕਿੱਥੋਂ ਨਾ ਕੱਲ ਚੋਰੀ ਚੋਰੀ ਏਦਾਂ ਸਾਰਾ ਕਿ ਪੂਰਾ ਵਿਆਹ?
ਨਾ ਬਸ ਕਰਾ ਲਿਆ ਵਿਆਹ। ਪਤਾ ਕੀ ਹੈ, ਮੈਨੂੰ ਐ ਸੀ ਵੀ ਆਪਦੇ ਮਨਪਸੰਦ ਦੀ ਨਾਲ ਕਰਾਈਏ ਵਿਆਹ।
ਅੱਛਾ, ਪਸੰਦ ਤਾਂ ਤੇਰੀ ਬਹੁਤ ਵਧੀਆ ਆਪਾਂ, ਕੋਈ ਨੀ ਕੋਈ ਪਸੰਦ ਤਾਂ ਤੇਰੀ ਇੱਕ ਨੰਬਰ ਹੈ।
ਹਾਂ ਬਸ ਉਹ ਫੋਨ ਜਾ ਡਿੱਗਿਆ ਮੜਾ ਜਿਹਾ। ਘੈਂਟ ਹੈ। ਮੈਂ ਤਾਂ ਐ ਕਹਿੰਦਾ ਤੂੰ ਵੀ ਕਰਾ ਲੈ ਵਿਆਹ।
ਐ ਤਾਂ ਕੰਜਰ ਦਾ ਤੇਰੀ ਤਾਂ ਘਰ ਵਾਲੀ ਹੋਈ ਹੋਣਾ, ਐ ਕਾਹਤੋਂ ਬੋਲਦਾ?
ਨਾ ਨਾ ਵਧੀਆ, ਮੈਂ ਕਿਹਾ ਇੱਕ ਨੰਬਰ ਆ ਸਿਰੇ ਦੀ ਯਾਰ। ਇਹ ਨਾ ਪਹਿਲਾਂ ਇਹ ਸ਼ਹਿਰ 'ਚ ਰਿਹਾ ਕਰਦੀ ਸੀ, ਹੁਣ ਪਿੰਡ 'ਚ ਰਹਿ ਰਹੀ ਹੈ।
ਹੈਂ? ਮੈਂ ਮੈਨੂੰ ਪਤਾ ਹੁੰਦਾ, ਮੈਂ ਤਾਂ ਦੋ ਤਿੰਨ ਦਿਨ ਰਹਿਣ ਦਾ ਪ੍ਰੋਗਰਾਮ ਆਇਆ, ਘਰੋਂ ਲੜ ਕੇ ਆਇਆ। ਮੈਂ ਕਿਹਾ ਮੈਂ ਤਾਂ ਚੱਲ, ਮੈਨੂੰ ਕੀ ਪਤਾ ਸੀਗਾ ਵੀ ਤੂੰ ਹੁਣ ਵਿਆਹਿਆ ਵਰਿਆ ਹੋ ਗਿਆ।
ਅੱਛਾ,
ਮੈਂ ਤੇਰਾ ਘਰ ਮਸਾਂ ਟੋਲੇ ਇੱਥੇ, ਨਾ ਤੂੰ ਫੋਨ ਚੱਕੇ।
ਉਹ ਬਸ ਯਾਰ ਫੋਨ ਜਾਂ ਮੜਾ ਮੈਂ ਕੰਮ ਜਾ ਗਿਆ ਹੋਇਆ ਸੀ, ਫੋਨ ਮੇਰਾ ਰਹਿ ਗਿਆ ਸੀ ਘਰੇ।
ਅੱਛਾ, ਚੱਲ ਵਧੀਆ।
ਹਾਂ ਕੋਈ ਗੱਲ ਨਹੀਂ ਰਾਜੀ, ਇੱਕ ਦੋ ਦਿਨ ਜਿਹੜਾ ਦਿਨ ਤੈਨੂੰ ਲਾਣਾ ਕੋਈ ਚੱਕਰ ਨਹੀਂ,
ਮੈਂ ਇੱਕ ਦਿਨ ਤਾਂ ਰਹਿਣਾ ਬਣਦਾ ਹੀ ਆ, ਹੁਣ ਆਇਆ ਹੈਂ।
ਤੇ ਰੱਬ ਦਾ ਘਰ ਹੈ, ਕੋਈ ਗੱਲ ਨਹੀਂ। ਹਾਂ
ਦੇਖ ਲੈ ਜੇ ਕੋਈ ਪ੍ਰੋਬਲਮ ਆ ਫਿਰ।
ਕੋਈ ਗੱਲ ਨਹੀਂ ਬਈ। ਊਂ ਤਾਂ ਬਈ ਅਸੀਂ ਦੋਹਾਂ ਜਣਿਆਂ ਨੇ ਜਾਣਾ ਸੀ ਹਫ਼ਤੇ ਕੇ ਵਾਸਤੇ ਘੁੰਮਣ ਜਾਂ ਪਲਾਨ ਜਾਂ ਬਣਾਇਆ ਹੋਇਆ ਸੀ।
ਅੱਛਾ,
ਚਲ ਕੋਈ ਗੱਲ ਨਹੀਂ, ਤੇਰੇ ਕਰਕੇ ਆਪਾਂ ਰਹਿ ਜਾਂਦੇ ਹਾਂ, ਤੂੰ ਰਹਿ ਜੀ ਦੋ ਕੁ ਦਿਨ।
ਜੇ ਬਾਈ ਤੁਹਾਡਾ ਜਾਣ ਦਾ ਪ੍ਰੋਗਰਾਮ ਆ ਤਾਂ ਮੈਂ ਚਲਿਆ ਜਾਂਦਾ, ਕੋਈ ਗੱਲ ਨਹੀਂ, ਫੇਰ ਮਾਰ ਲੂੰ ਗੇੜਾ ਮੈਂ।
ਕੋਈ ਗੱਲ ਨਹੀਂ ਬਈ, ਅਸੀਂ ਇੱਕ ਦੋ ਦਿਨ ਬਾਅਦ ਚ ਵਗ ਚੱਲਾਂਗੇ।
ਉਹ ਇੱਕ ਦੋ ਦਿਨ ਨਹੀਂ ਬਾਈ, ਮੈਂ ਤਾਂ ਹਫ਼ਤੇ ਦਾ ਪਲਾਨ ਬਣਾ ਕੇ ਆਇਆ ਸੀਗਾ ਵੀ ਚੱਲ ਤੇਰੇ ਨਾਲ ਰਹਾਂਗੇ, ਕੋਈ ਗੱਲ ਕਰਾਂਗੇ ਕੰਮ ਦੀ।
ਔਖਾ ਹੀ ਹੈ ਮਿੱਤਰਾ ਮੈਨੂੰ ਲੱਗਦਾ ਹੈ। ਕੋਈ ਗੱਲ ਨਹੀਂ, ਚੱਲ ਕੋਈ ਗੱਲ ਨਹੀਂ, ਦੇਖੀ ਜਾਊਗੀ।
ਨਹੀਂ ਦੇਖ ਲਾ, ਮੈਨੂੰ ਥੋੜਾ ਜਿਹਾ ਘਬਰਾਇਆ ਹੋਇਆ ਲੱਗਦਾ।
ਨਾ ਘਬਰਾਣਾ ਤਾਂ ਮੈਂ ਹੈ ਨਹੀਂ, ਘਬਰਾਣਾ ਕਾਹਦੇ ਵਾਸਤੇ ਹੈ, ਬਗਾਨਾ ਤੂੰ
ਬਸ ਬਸ ਨਾ ਨਾ, ਮੈਂ ਤਾਂ ਹੀ ਆਪਣੇ ਘਰ ਸਮਝ ਕੇ ਤਾਂ ਮੈਂ ਹਫਤੇ ਦਾ ਪਲਾਨ ਬਣਾਇਆ ਸੀਗਾ।
ਬਸ। ਹਾਂ
ਚਲੋ ਕੋਈ ਨਹੀਂ, ਜੇ ਜ਼ਰੂਰੀ ਵੀ ਹੋਇਆ ਦੱਸ ਦੀ ਮੈਨੂੰ।
ਹਾਂ
ਚਲ ਕੋਈ ਨਹੀਂ, ਇੱਕ ਦਿਨ ਤਾਂ ਭਰਜਾਈ ਦੇ ਹੱਥ ਦੀਆਂ ਖਾ ਕੇ ਹੀ ਜਾਊਂਗਾ।
ਅੱਛਾ ਚੱਲ ਕੋਈ ਗੱਲ ਨਹੀਂ, ਮੈਂ ਹਰਮਨ ਨੂੰ ਦੇਖ ਕੇ ਆਉਣਾ, ਚਾਹ ਬਣਾਉਣ ਗਈ ਸੀ, ਹਲੇ ਤੱਕ ਆਈ ਹੀ ਨਹੀਂ ਹੈਗੀ।
ਹਾਂ, ਕਿਵੇਂ ਭਜਾਉਣ ਨੂੰ ਕਾਹਲਾ ਹੋਇਆ। ਮੈਂ ਵੀ ਚੂਨੇ ਚਿੱਟ ਲਾ ਕੇ ਜਾਊਂਗਾ, ਜਾਂਦਾ ਮੈਂ ਵੀ ਨਹੀਂ। ਮੈਨੂੰ ਵੀ ਜੈਲਦਾਰ ਕਿਹਨੇ ਕਹਿਣਾ। ਕਿਵੇਂ ਭਜਾਉਣ ਨੂੰ ਕਾਹਲਾ ਹੋਇਆ ਫਿਰਦਾ, ਜਾਂਦਾ ਮੈਂ ਵੀ ਨਹੀਂ। ਮੈਨੂੰ ਵੀ ਜੈਲਦਾਰ ਕਿਹਨੇ ਕਹਿਣਾ ਜੇ ਚੂਨੇ ਚਿੱਟ ਨਾ ਲਾਈ। ਰਹਿ ਕੇ ਜਾਊਂ ਦੋ ਚਾਰ ਦਿਨ।
ਮੇਰੀ ਗੱਲ ਸੁਣਨੀ ਨਾ, ਤੈਨੂੰ ਕੀ ਸਮਝਾ ਕੇ ਗਿਆ ਸੀ ਹੈ ਵੀ ਨਹੀਂ ਉਹਦੇ ਨਾਲ ਬੈਠਣਾ ਹੈਗਾ, ਕਿਵੇਂ ਹੱਸ ਹੱਸ ਕੇ ਗੱਲਾਂ ਮਾਰਨ ਲੱਗ ਰਹੀ ਸੀ।
ਵੀ ਮੈਂ ਤਾਂ ਪਾਣੀ ਫੜਾਉਣ ਗਈ ਸੀ,
ਨਾ ਮੇਰੇ ਸੜੀ ਜੇ ਪਾਣੀ ਫੜਾਉਣ ਗਈ ਸੀ, ਤੂੰ ਪਾਣੀ ਫੜਾ ਕੇ ਪਰਾਂ ਤਾਂ ਹੋ ਜਾ।
ਉਹਨੇ ਬਿਠਾ ਲਿਆ ਸੀ, ਫਿਰ ਮੈਂ ਕੀ ਕਰਦੀ?
ਬਿਠਾ ਲਿਆ ਸੀ, ਮੈਨੂੰ ਤਾਂ ਕੋਈ ਬਿਠਾਉਂਦਾ ਨਹੀਂ ਹੈਗਾ ਜਿਵੇਂ ਤੂੰ ਬੈਠੀ ਸੀ ਉਹਦੇ ਨਾਲ।
ਫਿਰ ਤੁਸੀਂ ਜਾਓਗੇ ਤਾਂ ਹੀ ਉਹਨਾਂ ਦੇ ਘਰੇ ਬਿਠਾਉਣਗੇ ਤੁਹਾਨੂੰ।
ਅੱਗੇ ਤੋਂ ਨਾ ਉਹਦੇ ਨਾਲ ਫਸ ਜੀ ਮੈਨੂੰ।
ਅਮ, ਮੈਂ ਉਹਨੂੰ ਕਿਹੜਾ ਕੁਝ ਗਲਤ ਕਿਹਾ ਹੈ? ਉਹ ਤਾਂ ਉਂਝ ਹੀ ਵੈਸੇ ਹੀ ਗੱਲਾਂ ਕਰਨ ਲੱਗ ਗਏ ਸੀਗੇ, ਫਿਰ ਉਹਨੂੰ ਕਿਹੜਾ ਪਤਾ ਸੀ ਵੀ ਕੌਣ ਆ ਮੈਂ।
ਉਂਝੇ ਲੱਗੇ ਸੀ ਗੱਲਾਂ ਮਾਰਨਾ।
ਚੰਗਾ, ਮੈਂ ਚਾਹ ਬਣਾ ਕੇ ਲਿਆਉਂਦੀ
ਅੱਗੇ ਤੋਂ ਧਿਆਨ ਨਾਲ, ਠੀਕ ਹੈ?
ਹਾਂ। ਠੀਕ ਹੈ। ਦੱਸ, ਤੂੰ ਮੈਨੂੰ ਵਿਆਹ ਕੇ ਲਿਆਇਆ ਜਾਂ ਮੈਨੂੰ ਗੁਲਾਮ ਬਣਾ ਕੇ ਲਿਆਇਆ? ਵੀ ਮੈਂ ਤੇਰੇ ਹੱਥਾਂ ਦੀ ਕਠਪੁਤਲੀ ਆ, ਜਿਵੇਂ ਤੂੰ ਨਚਾਏਂਗਾ ਉਵੇਂ ਨੱਚੀ ਜਾਊਂਗੀ ਮੈਂ। ਮੈਨੂੰ ਤਾਂ ਲੱਗਦੀ ਮੈਂ ਫਸ ਗਈ। ਉਦੋਂ ਤਾਂ ਬਥੇਰਾ ਚੰਗਾ ਬਣ ਬਣ ਦਿਖਾਉਂਦਾ ਸੀ, ਤੇ ਹੁਣ ਹੁਣ ਇਹ ਲੱਗਦਾ ਜਿਵੇਂ ਖਾਏਗਾ। ਵੀ ਤੇਰਾ ਭਾਈ ਹੈ, ਜੇ ਮੈਂ ਨਹੀਂ ਇੱਜ਼ਤ ਕਰੂੰਗੀ, ਨਹੀਂ ਚਾਹ ਪਾਣੀ ਦੇਵਾਂਗੀ, ਫਿਰ ਤੂੰ ਕਹੇਂਗਾ ਵੀ ਮੇਰਿਆਂ ਦੀ ਇੱਜ਼ਤ ਨਹੀਂ ਕੀਤੀ। ਚੱਲ।
ਉਹ ਸੁਣਨਾ ਗੱਲ ਚੰਗਾ ਨਹੀਂ ਲੱਗਦਾ। ਤੈਨੂੰ ਵਿਆਹ ਕਰਾਉਣ ਨੂੰ ਇਹੀ ਮਲੰਗੇ ਲੱਭਿਆ ਸੀ। ਇੱਧਰ ਗੌਰ ਕਰ, ਰਾਣੀ ਬਣਾ ਕੇ ਰੱਖੂੰਗਾ ਰਹਿੰਦੀ ਜ਼ਿੰਦਗੀ ਤੱਕ। ਇੰਨਾ ਸੋਹਣਾ ਸੁਨੱਖਾ ਚਿਹਰਾ ਤੇਰਾ ਇਸੇ ਦੇ ਪੱਲੇ ਪੈਣਾ ਸੀ।
ਹੈਂ, ਕਿੱਧਰ ਗਿਆ? ਨਹੀਂ, ਇਹ ਖਿਆਲ ਸੀ। ਇਹ ਕਿਵੇਂ ਦਾ ਖਿਆਲ ਸੀ? ਜਾ ਨੀ ਪਰੇ, ਤੂੰ ਵੀ ਕਿਹੜੀਆਂ ਸੋਚਾਂ 'ਚ ਪੈ ਗਈ। ਲੈ, ਤੁਸੀਂ, ਮੈਨੂੰ ਪਤਾ ਨਹੀਂ ਲੱਗਿਆ, ਮੈਂ ਆਪਣੇ ਨਾ ਮੂੰਹ ਧਿਆਨ ਆ ਰਹੀ ਸੀ, ਵਿੱਚ ਵੱਜਣ ਲੱਗੀ ਸੀ।
ਕੋਈ ਨੀ, ਕੋਈ ਨੀ, ਕੋਈ ਨੀ। ਮੈਂ ਤਾਂ ਕਹਿਣਾ ਹੋਰ ਵੱਜ, ਵਧੀਆ ਲੱਗਦਾ ਹੈ। ਵੈਸੇ ਭਰਜਾਈ ਅੱਜ ਬਾਹਲੀ ਸੋਹਣੀ ਲੱਗ ਰਹੀ।
ਰੋਟੀ ਬਣਾ ਕੇ ਦੇਵਾਂ ਤੁਹਾਨੂੰ? ਤੁਸੀਂ ਖਾਧੀ ਨਹੀਂ ਰੋਟੀ ਹਜੇ ਤੱਕ? ਹੈਂ?
ਰੋਟੀ ਨੂੰ ਛੱਡ, ਅੱਜ ਤਾਂ ਲੱਗੇ ਨਹੀਂ ਰਿਹਾ ਵੀ ਭਰਜਾਈ ਹੈ।
ਨਹੀਂ, ਮੈਂ ਭਰਜਾਈ ਆ। ਤੁਹਾਡੇ ਵੀਰ ਨੇ ਵੀ ਆਉ- ਆਉਣ ਵਾਲਾ ਹੀ ਉਹ ਵੀ।
ਉਹ ਨਹੀਂ, ਫਿਰ ਕੀ ਹੈ, ਤੈਨੂੰ ਲੱਗਦਾ ਵੀ ਉਹ ਟਾਈਮ ਤੇ ਕੋਈ ਕੰਮ ਕਰਦਾ ਹੋਊਗਾ?
ਨਹੀਂ, ਉਹ ਕਿਹੜਾ ਕਿਤੇ ਜਾਂਦਾ ਹੈ?
ਨਹੀਂ, ਫਿਰ ਵੀ।
ਤੁਸੀਂ ਜਿਹੜਾ ਕੁਝ ਖਾਣਾ ਮੈਨੂੰ ਦੱਸ ਦਿਓ, ਮੈਂ ਉਹੀ ਬਣਾ ਦੇਵਾਂਗੀ।
ਉਹ ਇਹ ਹੱਥ ਕਿਤੇ ਕੰਮ ਕਰਨ ਵਾਲੇ ਨੇ?
ਅਮ,
ਤੂੰ ਹੁਕਮ ਕਰ, ਕੰਮ ਵਾਲੀ ਰੱਖ ਦਈਏ।
ਨਹੀਂ ਨਹੀਂ, ਕੰਮ ਵਾਲੀ ਦੀ ਕੋਈ ਜ਼ਰੂਰਤ ਨਹੀਂ।
ਤੈਨੂੰ ਕੰਮ ਕਰਨ ਦੀ ਲੋੜ ਹੀ ਨਹੀਂ ਪੈਣੀ, ਸਾਰੇ ਕੰਮ ਨੌਕਰਾਣੀ ਲਾ ਦਿੰਦੇ ਆ ਇੱਕ।
ਨ- ਨਹੀਂ ਨਹੀਂ, ਚਲੋ ਤੁਸੀਂ ਬਹਿ ਜਾਓ।
ਲੈ, ਉਹ ਕੋਈ ਨਹੀਂ। ਲੈ ਵੀ ਜੱਸੀ, ਹੁਣ ਨਹੀਂ ਜੈਲਦਾਰ ਜਾਂਦਾ ਤਾਂ ਜੜਾਂ 'ਚ ਬੈਠੂ।
ਮੈਂ ਚਾਹ ਬਣਾਵਾਂ ਘੁੱਟ ਕੁ।
ਉਹ ਹੁਣ ਕਿੱਥੇ ਕੰਮ ਨੂੰ ਚੱਲੀ ਜਾਮਣਾ?
ਮੈਂ ਚਾਹ ਮੈਂ ਚਾਹ ਬਣਾ।
ਇਹ ਨਹੀਂ ਨਹੀਂ, ਹੁਣ ਕੰਮ ਤੈਨੂੰ ਕਿਹਾ ਕਰ, ਡੱਕਾ ਤੋੜਨ ਦੀ ਲੋੜ ਨਹੀਂ ਤੈਨੂੰ, ਤੂੰ ਟੌਰ ਨਾਲ ਰਿਹਾ ਕਰ, ਬੈਠਿਆ ਕਰ।
ਓਹੋ, ਫਿਰ ਹੁਣ ਖਾਣਾ ਪੀਣਾ ਤਾਂ ਬਣਾਉਣਾ ਹੀ ਪਊਗਾ ਆਪਾਂ ਨੂੰ।
ਉਹ ਸ਼ੌਂਕ ਨਾਲ ਰਿਹਾ ਕਰ ਤੂੰ, ਸਾਰੇ ਕੰਮ ਵਾਸਤੇ ਸੈੱਟ ਹੋ ਗਿਆ ਨਾ ਮਾਹੌਲ ਸਾਰਾ।
ਨਾ ਜਿੰਨੇ ਦਿਨ ਤੁਸੀਂ ਹੋ, ਓਨੇ ਦਿਨ ਤਾਂ ਤੁਸੀਂ ਮੈਨੂੰ ਕੰਮ ਵਾਲੀ ਲਾਤੀ।
ਉਮੀਦ ਉਹ ਮੈਂ ਆਉਣ ਜਾਣਾ ਕਿੱਥੇ ਆ ਹੁਣ, ਜੇ ਗਿਆ ਵੀ ਆਉਂਦਾ ਜਾਂਦਾ ਹੀ ਰਹੂੰ ਮੈਂ, ਕੋਈ ਗੱਲ ਨੀ, ਪਤਾ ਨਹੀਂ।
ਸੱਚੀ?
ਲੈ, ਉਹਨੇ ਕਿਹੜਾ ਘਰੇ ਵੜਨਾ ਹੁੰਦਾ। ਉਹ ਨਲਾਇਕ ਕਿੱਥੇ ਤੇਰੇ ਪੱਲੇ ਪਾ ਲਿਆ ਮੇਰਾ ਸਾਹ।
ਇੱਕ ਤੁਸੀਂ ਹੋ, ਇੰਨੇ ਚੰਗੇ ਹੋ ਤੁਸੀਂ, ਹਨਾ? ਇਹ ਕੀ ਆ, ਹੈਗਾ ਤੇ ਇਹ ਵੀ ਤੁਹਾਡੀ ਮਾਸੀ ਦਾ ਮੁੰਡਾ ਹੈ, ਪਰ ਇਹ ਭੋਰਾ ਕਦਰ ਨਹੀਂ ਕਰਦਾ ਮੇਰੀ।
ਉਹ ਉੱਥੇ ਚੰਗਾ ਰਹਿੰਦਾ ਸੀ, ਪਤਾ ਨਹੀਂ ਹੁਣ ਕੀ ਸੋਚ ਹੈ ਇਹਦੀ ਕੀ ਨਾ। ਮੈਨੂੰ ਤਾਂ ਕਦੇ ਕਦੇ ਲੱਗਦਾ ਵੀ ਕਿਸੇ ਨਸ਼ੇ ਨੁਸ਼ੇ 'ਚ ਗਲਤ ਪਾਸੇ ਨਾ ਚੱਲ ਰਿਹਾ ਹੋਵੇ, ਜਿਹੜਾ ਸਾਰੇ ਕੰਮਾਂ 'ਚ ਤੈਨੂੰ ਲਾਈ ਰੱਖਦਾ।
ਨ- ਨਹੀਂ ਨਹੀਂ, ਨਸ਼ਾ ਨੁਸ਼ਾ ਤਾਂ ਨਹੀਂ ਕਰਦਾ ਜੀ।
ਉਹ ਕੀ ਪਤਾ ਲੱਗਦਾ ਮੰਡੀਰ ਦਾ ਅੱਜ ਕੱਲ੍ਹ।
ਬਸ ਐਂ ਸੋਚਦਾ ਹੈ ਵੀ ਮੈਨੂੰ ਕੋਈ ਹੋਰ ਨਾ ਵੇਖੇ, ਮੇਰੇ ਨਾਲ ਕੋਈ ਹੋਰ ਗੱਲ ਨਾ ਕਰ ਲੇ।
ਮੈਨੂੰ ਵੀ ਤੂੰ ਭੇਜਣ ਨੂੰ ਕਾਹਲਾ ਹੋਇਆ ਪਿਆ, ਪਰ ਮੈਂ ਕਿੱਥੇ ਨਿਕਲਣਾ ਛੇਤੀ।
ਇਹ ਤਾਂ ਤੁਸੀਂ ਹੀ ਹੋ,
ਮੈਂ ਤਾਂ ਮਨ ਬਣਾ ਕੇ ਆਇਆ ਸੀ ਹਫਤਾ ਰਹਿ ਕੇ ਜਾਊਂ, ਤਾਂ ਮੈਂ ਰਹਿ ਕੇ ਜਾਊਂ।
ਇਹ ਤਾਂ ਤੁਸੀਂ ਹੋ ਜਿਹੜੇ ਰਹਿ ਰਹੇ ਹੋ।
ਨਾ ਆਪਾਂ ਜੋ ਜਵਾਨ ਕਰਤੀ, ਆਪਾਂ ਕਹਿਤਾ ਤਾਂ ਰਹਾਂਗੇ, ਜੋ ਕਹਿਣਾ ਕਹਿਣਾ ਕਹੀ ਜਾਓ।
ਇਹ ਤਾਂ ਇੱਕ ਦਿਨ ਨਹੀਂ ਰਹਿਣ ਦਿੰਦਾ ਕਿਸੇ ਨੂੰ।
ਆਪਾਂ ਤਾਂ ਹੁਣ ਤਾਂ ਮੇਰਾ ਜੀ ਕਰਦਾ ਪੱਕੇ ਹੀ ਰਹਾ ਕਰਾਂ ਉਰੀ।
ਚਲੋ ਫਿਰ ਮੈਂ ਚਾਹ ਬਣਾ ਕੇ ਦੇਵਾਂ ਤੁਹਾਨੂੰ।
ਸਮਝਦੀ ਆ ਤੂੰ ਸਭ।
ਜੇ ਪੱਕੇ ਜੇ ਪੱਕੇ ਤੁਸੀਂ ਰਹਿ ਗਏ ਤਾਂ ਫਿਰ ਇਹ ਘਰ ਛੱਡ ਜਾਊਗਾ।
ਤੈਨੂੰ ਚਾਹ ਚ ਤੂੰ ਬੈਠੀ ਰਿਹਾ ਕਰ ਬਸ। ਹਮ।
ਤੁਸੀਂ ਚਾਹ ਪੀਓਗੇ? ਮੈਂ ਚਾਹ ਬਣਾਉਣੀ ਆ ਤੁਹਾਡੀ ਜੀ।
ਉਹ ਨਾ ਨਾ, ਛੱਡ ਚਾਹ, ਤਾਂ ਹੀ ਪੀਣੀਆਂ ਨੇ ਆਪਾਂ ਨੇ। ਬਸ ਤੂੰ ਬੈਠ ਗਈ ਕੋਲੇ, ਬੈਠਣ ਵਾਸਤੇ ਤੇਰੇ ਕੰਮ ਵਾਲੀ ਲਾਈ ਆ ਤੈਨੂੰ ਬਿਠਾਉਣ ਵਾਸਤੇ। ਚਾਹ ਤਾਂ ਆਪਾਂ ਨੂੰ ਕੀ ਚਾਹ ਦਾ ਚਸਕਾ ਹੋ ਗਿਆ।
ਮੈਨੂੰ ਤਾਂ ਲੱਗਦੀ ਹੈ।
ਇਹਦੇ ਮਨ 'ਚ ਕੁਝ ਹੋਰ ਹੀ ਚੱਲਦਾ ਲੱਗਦਾ।
ਕੀ? ਕੋਈ ਨਹੀਂ, ਤੂੰ ਬੈਠ, ਭਾਈ ਹੋ ਲੈਣ ਦੇ, ਮੈਂ ਕੱਢ ਕੇ ਆਇਆ ਗੇੜਾ ਜਿਹਾ ਮਾੜਾ ਜਿਹਾ।
ਅ, ਉੱਪਰ ਛੱਤ ਤੇ ਗੇੜਾ ਕੱਢ ਲਓ।
ਚੱਲ ਉੱਪਰ ਦੇਖ ਲੈਂਦਾ।
ਇਹ ਕੌਣ ਹੈ?
ਇਹ- ਇਹ- ਆਈ ਕੰਮ ਵਾਲੀ ਰੱਖੀ ਆਪਾਂ।
ਕੰਮ ਵਾਲੀ ਰੱਖੀ ਹੈ?
ਹਾਂ।
ਨਾ ਤੇਰਾ ਦਿਮਾਗ ਖਰਾਬ ਹੈ ਨਾ, ਤੇਰੇ ਹੱਥ ਲੁੱਟ ਰਹੇ ਨੇ ਕੰਮ ਵਾਲੀ ਰੱਖਣ ਨੂੰ।
ਬਈ ਇਹਨਾਂ ਦਾ ਕਸੂਰ ਤਾਂ ਉਹ ਬਾਈ ਨੇ ਰੱਖਿਆ।
ਤੂੰ ਇੱਕ ਮਿੰਟ ਸਾਈਡ 'ਚ ਹੋ।
ਇਨ- ਇਹਨਾਂ ਨੇ ਨੀ ਵੀਰੇ ਰੱਖਿਆ ਮੈਨੂੰ।
ਨਹੀਂ ਤੈਨੂੰ ਤੈਨੂੰ ਤਾਂ ਤੂੰ ਵਿੱਚ ਨਾ ਨਾ ਸਾਡੇ ਵਿੱਚ ਨਾ, ਕੀ ਚੱਕਰ ਹੈ?
ਅ, ਮੈਂ ਮੈਂ ਨਹੀਂ ਮੈਂ ਨਹੀਂ ਬੁਲਾਇਆ।
ਆ ਵੱਡੀ ਮਹਾਰਾਣੀ ਹੈ, ਪਹਿਲਾਂ ਵੱਡੇ ਘਰਾਂ ਚ ਆਈ ਹੈ ਤੂੰ,
ਮੈਂ ਨਹੀਂ ਬੁਲਾਇਆ ਇਹਨਾਂ, ਉਹ ਉਹ ਤਾਂ ਤੁਹਾਡੇ ਭਰਾ ਤੁਹਾਡੇ ਭਰਾ ਨੇ ਬੁਲਾਇਆ ਹੈ।
ਬੈਠੇ ਬਿਠਾਏ ਮਿਲਦਾ ਤੈਨੂੰ ਸਾਰਾ ਕੁਝ।
ਕੀ ਪਤਾ ਉਹਨੂੰ ਮੇਰੇ ਹੱਥ ਦੀ ਰੋਟੀ ਨਹੀਂ ਚੰਗੀ ਲੱਗਦੀ ਜਾਂ ਭਾਂਡੇ ਮਾਂਜੇ ਨਹੀਂ ਉਹਨੂੰ ਮੇਰੇ ਹੱਥ।
ਉਹਨੇ ਕਿਵੇਂ ਬੁਲਾਤਾ? ਤੂੰ ਉਹਨੂੰ ਕਹਿ ਦੇ ਵੀ ਨਹੀਂ ਰੱਖਣ ਦੀ ਲੋੜ ਹੈ, ਮੈਂ ਹੈਗੀ ਆ ਜ਼ਿਆਦਾ।
ਇਹਨਾਂ ਨੇ ਵੀ ਇਹਨਾਂ ਨੇ ਜੀ ਮਨਾ ਕੀਤਾ ਸੀਗਾ।
ਮੈਂ ਕਿਹਾ ਸੀ, ਆ ਪੁੱਛ ਲਓ ਭਾਵੇਂ।
ਤੂੰ ਐਂ ਕਰ, ਤੂੰ ਇਹ ਛੱਡ, ਤੂੰ ਜਾ ਜਾ ਜਾ।
ਉਹ ਉਹ ਉਹਦੇ ਨਾਲ ਗੱਲ ਤਾਂ ਕਰ ਲਓ।
ਚੱਲ ਕੋਈ ਗੱਲ ਨਹੀਂ, ਮੈਂ ਕਰ ਲਵਾਂਗਾ ਗੱਲ ਤੁਸੀਂ।
ਮੈਂ ਤਾਂ ਜੀ ਆਪਦੀ ਮਿਹਨਤ ਲੈ ਕੇ ਜਾਊਂਗੀ, ਮੈਂ ਥੋੜੀ ਜਾਊਂਗੀ।
ਅੱਛਾ ਠੀਕ ਹੈ, ਮੇਰਾ ਘਰ ਹੈ ਇਹ, ਇਹ ਕਿਸੇ ਉਹਦਾ ਨਹੀਂ ਹੈਗਾ ਜਿਹਨੇ ਤੈਨੂੰ ਰੱਖਿਆ।
ਜਿਨ੍ਹਾਂ ਨੇ ਮੈਨੂੰ ਰੱਖਿਆ ਆਪੇ ਉਹ ਕਰ। ਘਰ ਤਾਂ ਤੁਹਾਡਾ ਮੈਂ ਮੰਨਦੀ ਆ।
ਫਿਰ ਤੁਸੀਂ ਆਪਣੇ ਭਰਾ ਨਾਲ ਗੱਲ ਕਰੋ, ਸਾਨੂੰ ਕੀ ਕਹਿੰਦੇ ਹੋ?
ਹਾਂ, ਉਹਨਾਂ ਨਾਲ ਗੱਲ ਕਰੋ ਨਾ।
ਉਹ ਮੈਂ ਤਾਂ ਤੇ-
ਤੂੰ ਨਾ ਫੇਰ ਲੱਗੀ ਬੋਲ, ਮੈਂ ਚਾਟਾ ਮਾਰੂੰਗਾ ਕੰਨ ਦੇ ਇੱਕ ਰੱਖ ਕੇ।
ਮੈਂ ਤਾਂ ਤਿਲਸ ਕੇ ਡਿੱਗ ਗਈ ਸੀ ਬਾਥਰੂਮ ਦੇ ਗੇਟ ਅੱਗੇ।
ਚੱਲ ਭਾਈ ਤੂੰ ਕੰਮ ਕਰ ਆਪਦਾ, ਕੰਮ ਕਰ, ਤੂੰ ਵਿੱਚ ਨਾ ਬੋਲ।
ਸ਼ਾਇਦ ਉਹਨੂੰ ਐਂ ਲੱਗਿਆ ਵੀ ਮੈਂ ਔਖੀ ਆ ਤਾਂ ਕਰਕੇ।
ਠੀਕ ਆ, ਓਕੇ। ਨਾਲ ਨਾ ਜਿਆਦੇ ਉਹਦੇ ਲਵੇ ਨਾ ਖੜਿਆ ਕਰ, ਮੈਂ ਤੈਨੂੰ ਪਹਿਲਾਂ ਵੀ ਸਮਝਾਇਆ।
ਮੈਂ ਉਹਦੇ ਲਵੇ ਕਿੱਥੇ ਖੜਦੀ ਆ? ਮੈਂ ਉਹਨੂੰ ਕੀ ਕਹਿੰਨੀ ਆ?
ਆ ਕੀ ਹੈ, ਇਹ ਕੀ ਹੈ, ਇਹ ਕੀ ਹੈ, ਇਹ ਕੀ ਚੱਲ ਰਿਹਾ? ਤੂੰ ਬੈਠੀ ਆ, ਉਹ ਕੰਮ ਕਰ ਰਹੀ ਆ। ਲੈ
ਤਾਂ ਫਿਰ ਅਗਲੀ ਨੇ ਪੈਸੇ ਲੈਣੇ ਨੇ, ਕੰਮ ਤਾਂ ਕਰੂਗੀ।
ਤੇਰੀ ਲੱਤਾਂ ਟੁੱਟ ਰਹੀਆਂ ਨੇ।
ਮੇਰੇ ਸੱਟ ਵੱਜੀ ਡਿੱਗ ਕੇ।
ਅੱਛਾ, ਮੈਨੂੰ ਲੱਗਦਾ ਐਕਟਿੰਗ ਕਰ ਰਹੀ ਹੈ ਤੂੰ,
ਨਹੀਂ, ਐਕਟਿੰਗ ਕਿਉਂ ਕਰ ਰਹੀ ਆ ਮੈਂ?
ਮੈਨੂੰ ਲੱਗਦਾ ਨਾ। ਇਹ ਕਿਵੇਂ ਸੱਟ ਵੱਜੀ ਹੈ?
ਸੱਚੀ ਵੱਜੀ ਮੇਰੇ,
ਕਿ- ਕਿਵੇਂ ਸੱਟ ਵੱਜੀ?
ਡਿੱਗ ਗਈ ਤੇ ਤਿਲਸ ਕੇ।
ਅੱਛਾ ਚੱਲ ਠੀਕ ਹੈ, ਕੋਈ ਗੱਲ ਨਹੀਂ, ਆਰਾਮ ਕਰ ਲੈ, ਕੋਈ ਗੱਲ ਨੀ, ਕਰ ਲੈ ਕਰ ਲੈ। ਉਹ ਕਿੱਥੇ ਹੈ ਨਾਲੇ?
ਪਤਾ ਨਹੀਂ ਮੈਨੂੰ ਤਾਂ, ਸ਼ਾਇਦ ਛੱਤ ਤੇ ਹੋਊਗਾ।
ਕੋਈ ਨਾ, ਮੈਂ ਕਰਦਾ ਬਾਈ ਨਾਲ ਗੱਲ। ਇਹ ਕਾਹਦੇ ਵਾਸਤੇ ਰੱਖੀ ਹੈ?
ਮਰ ਜਾਣਿਆ, ਤੂੰ ਤਾਂ ਜਮੀ ਮੈਨੂੰ ਐ ਸਮਝ ਲਿਆ ਵੀ ਬਸ ਮੈਂ ਤਾਂ ਹੁਣ ਤੇਰੇ ਪਿੰਜਰੇ ਦੀ ਚਿੜੀ ਆ, ਵੀ ਤੇਰੀ ਮਰਜ਼ੀ ਨਾਲ ਹੀ ਚੱਲੂੰਗੀ। ਹੁਣ ਤੂੰ ਮੇਰੇ ਤੇ ਹੱਥ ਵੀ ਚੱਕਣ ਲੱਗ ਗਿਆ। ਕੋਈ ਨਾ, ਜੇ ਤੂੰ ਐਂ ਕਰਦਾ ਰਿਹਾ ਨਾ ਤਾਂ ਥੋੜਾ ਟਾਈਮ ਹੀ ਹੈ, ਤੂੰ ਆਪਦੇ ਹੱਥ ਫੂਕੇਗਾ, ਆਪ ਪਕਾਏਗਾ, ਆਪ ਖਾਏਗਾ। ਸਕੀਆਂ ਭੈਣਾਂ ਦੇ ਮੁੰਡੇ ਨੇ, ਕਿੰਨਾ ਫਰਕ ਹੈ ਇਹਨਾਂ 'ਚ, ਉਹ ਕਿੰਨਾ ਚੰਗਾ ਹੈ।
ਦੀਦੀ, ਇੱਕ ਗੱਲ ਪੁੱਛਾਂ ਤੁਹਾਨੂੰ?
ਹਾਂ ਹਾਂ, ਪੁੱਛ।
ਬੁਰਾ ਤਾਂ ਨਹੀਂ ਮੰਨੋਗੇ?
ਨਹੀਂ।
ਆਹ ਕੌਣ ਸੀਗਾ?
ਇਹ ਮੇਰੇ ਹਸਬੰਡ ਨੇ।
ਇਹ?
ਹਾਂ।
ਇਹ ਤੁਹਾਡੇ ਘਰ ਵਾਲਾ ਸੀਗਾ?
ਹਾਂ।
ਮੈਨੂੰ ਤਾਂ ਉਹ ਲੱਗਦੇ ਨੇ ਜਿਹੜੇ ਛੱਤ ਤੇ ਗਏ ਨੇਗੇ।
ਉਹ ਇਹਦੀ ਮਾਸੀ ਦਾ ਮੁੰਡਾ ਹੈ।
ਅੱਛਾ।
ਮੇਰਾ ਜੇਠ ਲੱਗਦਾ ਹੈ।
ਇਹਨੂੰ ਤਾਂ ਬਿਲਕੁਲ ਵੀ ਅਕਲ ਨਹੀਂ ਹੈਗੀ। ਕਾ- ਕੰਮ ਵਾਲੀ ਉਹ ਲਾਈ ਹੈਗੀ, ਕੋਈ ਘਰੇ ਗੁੰਡਾ ਤਾਂ ਨਹੀਂ ਬਿਠਾ ਲਿਆ?
ਬਸ ਐਂ ਹੈ ਤਾਂ।
ਤੁਹਾਨੂੰ ਐਵੇਂ ਇਹਦੇ ਅਤਿਆਚਾਰ ਸਹਿੰਦੇ ਹੋ ਤੁਸੀਂ?
ਐਂ ਸਹਿਨੀ ਆ ਮੈਂ ਤਾਂ।
ਫਿਰ ਤੁਸੀਂ ਬੋਲਦੇ ਨਹੀਂ ਕੁਛ?
ਬੋਲਣਾ ਕੀ ਹੈ?
ਬੋਲਿਆ ਕਰੋ ਮੇਰੇ ਵਾਂਗੂ।
ਮੇਰਾ ਕਿਹੜਾ ਕੋਈ ਅੱਗੇ ਪਿੱਛੇ ਆ ਜਿੱਥੇ ਮੈਂ ਤੁਰ ਜੂੰਗੀ? ਤੇਰੇ ਤਾਂ ਪੇਕੇ ਹੋਣਗੇ, ਸਹੁਰੇ ਹੋਣਗੇ।
ਨਹੀਂ, ਘਰ ਦੀ ਜ਼ਿੰਮੇਵਾਰੀ ਸਮਝ ਕੇ ਸਭ ਕੁਝ ਬਣਾ ਕਰਦੇ ਹੋਗੇ, ਸਾਰੇ ਘਰ ਦੀ ਜ਼ਿੰਮੇਵਾਰੀ ਨਿਭਾਉਂਦੇ ਹੋ, ਉਹਨੂੰ ਖਵਾਉਣੇ ਪਿਲਾਉਣੇ, ਉਹਨੂੰ ਕੱਪੜਾ ਲੀੜਾ ਧੋਤਾ ਮਿਲਦਾਗਾ।
ਕਦੀ ਕਦੀ ਤਾਂ ਜੀ ਕਰਦਾ ਵੀ ਬਥੇਰੇ ਆਸ਼ਰਮ ਨੇ, ਮੈਂ ਤੁਰ ਜਾਂ ਕਿਤੇ।
ਆਸ਼ਰਮ 'ਚ ਕਿਉਂ ਜਾਣਾਗਾ? ਆਸ਼ਰਮ ਪਲਾਂ ਲਈ ਥੋੜੀ ਨਾ ਆਪਾਂ ਪਲੇ ਆਂਗੇ ਇੱਥੇ।
ਤੇਰੀ ਗੱਲ ਤਾਂ ਠੀਕ ਹੈ।
ਮੈਂ ਨਹੀਂ ਖੰਗਣ ਦਿੰਦੀ ਹੈਗੀ। ਦਾਰੂ ਪੀ ਕੇ ਸਾਡੇ ਵਾਲਾ ਵੀ ਰੋਬ ਜਿਹਾ ਮਾਰਦਾ ਹੁੰਦਾ ਸੀਗਾ। ਆਪਾਂ ਤਾਂ ਜਦੋਂ ਕਰਕੇ ਖਾਣਾਗਾ, ਇਹਨਾਂ ਦੇ ਨਾਲ ਤਾਂ ਗੁਲਾਮੀ ਕਰੀਏ, ਨਾਲੇ ਇਹਨਾਂ ਮੂਹਰੇ ਕੰਮ ਕਰੀਏ, ਨਾਲੇ ਇਹਨਾਂ ਦੇ ਛਿੱਤਰ ਖਾਈਏ, ਕਿਉਂ ਦੇਣਾ ਇਹਨਾਂ ਦਾ ਕੁਛ?
ਫਿਰ ਮੈਂ ਕਿਤੇ ਜਾ ਨਹੀਂ ਨਾ ਸਕਦੀ।
ਤੁਹਾਨੂੰ ਫਿਰ ਇੱਕ ਮੈਂ ਰਾਇ ਦੇਵਾਂ, ਤੁਸੀਂ ਐਂ ਕਰੋ, ਇਹਦਾ ਛੱਡ ਕੇ ਨਾ ਝੁੱਡੂ ਜਿਹੇ ਦਾ ਖਹਿੜਾ, ਉਹ ਜਿਹੜਾ ਵੀਰਾ ਸੋ ਕਿੰਨਾ ਸੋਹਣਾ ਨਾ, ਉਸੇ ਨਾਲ ਹੀ ਵਿਆਹ ਕਰਾ ਲਓ। ਅੱਜ ਕੱਲ੍ਹ ਤੁਹਾਨੂੰ ਪਤਾ ਤਾਂ ਹੈਗਾ ਲਵ ਮੈਰਿਜਾਂ ਚੱਲਦੀਆਂ ਨੇਗੀਆਂ। ਬੁਰਾ ਨਾ ਮੰਨਿਓ ਵੀ ਸਾਡੇ ਕੰਮ ਵਾਲੀ ਮੈਨੂੰ ਖਬਰ ਨੇ ਗਲਤ ਰਾਹ ਪਾ ਰਹੀ ਹੈਗੀ। ਨਾਲ ਤੁਹਾਡਾ ਕਿੰਨਾ ਖਿਆਲ ਰੱਖਦਾ ਹੈਗਾ, ਕਿੰਨਾ ਖਿਆਲ ਰੱਖਦਾ ਤੁਹਾਡਾ।
ਹੈ? ਹਾਂ।
ਤੁਸੀਂ ਤਾਂ ਹੁਣੇ ਖਿਆਲਾਂ ਚ ਖੋ ਗਏ ਲੱਗਦਾ ਮੈਨੂੰ ਵਿੱਚ ਕੋਈ ਖਿਚੜੀ ਪੱਕ ਰਹੀ ਆ।
ਨਹੀਂ, ਨਾ ਨਾ ਨਾ, ਨਹੀਂ ਨਹੀਂ, ਇਹੋ ਜਿਹੀ ਤਾਂ ਕੋਈ ਗੱਲ ਨਹੀਂ, ਮੇਰਾ ਜੇਠ ਲੱਗਦਾ ਹੈ।
ਅੱਛਾ,
ਹਾਂ, ਚੱਲ ਤੂੰ ਕਰ ਲੈ ਕੰਮ ਤੇ ਮੈਂ ਰੋਟੀ ਚਾਹ ਬਣਾਉਣੀ ਚਾਹ ਬਣਾਉਣੀ ਰੋਟੀ ਤਾਂ ਚੱਲ ਹਜੇ ਨਹੀਂ ਖਾਂਦੀ।
ਤੁਹਾਡੀ ਲੱਤ ਦੁਖਦੀ ਆ, ਕੋਈ ਗੱਲ ਨਹੀਂ, ਚਾਹ ਮੈਂ ਰੋਟੀ ਮੈਂ ਬਣਾ ਦਿੰਦੀ ਹਾਂ, ਅੱਜ ਦਾ ਦਿਨ ਕੁਛ ਨਹੀਂ ਹੁੰਦਾ ਹੈਗਾ।
ਅ ਫੇਰ ਲੜੂਗਾ।
ਕੋਈ ਗੱਲ ਨਹੀਂ, ਮੈਂ ਆਪੇ ਸਮਝਾ ਦੂੰਗੀ, ਨਾਲੇ ਉਹ ਵੀਰਾ ਕਹਿ ਦੂਗਾ, ਉਹ ਵੀਰੇ ਨੂੰ ਕਹਿ ਦੂੰਗੀ ਆਪਦੇ ਵੱਡੇ ਭਾਈ ਦੀ ਤਾਂ ਮੰਨੂਗਾ ਹੀ। ਠੀਕ ਆ, ਤੁਸੀਂ ਆਰਾਮ ਕਰੋ, ਜੇ ਕੋਈ ਚੀਜ਼ ਦੀ ਲੋੜ ਹੋਈ ਮੈਨੂੰ ਬੁਲਾ ਲਿਓ, ਠੀਕ ਆ, ਆਵਾਜ਼ ਦੇ ਕੇ।
ਚੱਲ ਠੀਕ ਹੈ। ਕਮਲੀਏ, ਤੂੰ ਤਾਂ ਕਹਿ ਤਾ, ਜੁੰਡੇ ਕੌਣ ਪਟਾਊਗਾ ਇਹ ਝੁੱਡੂ ਤੋਂ? ਮੋਟੇ ਦਿਮਾਗ ਦਾ ਕਿੱਥੇ ਪੱਲੇ ਪੈ ਗਿਆ ਮੇਰੇ, ਗਲਤੀ ਹੋ ਗਈ ਮੇਰੇ ਤੋਂ।
ਬਾਈ ਜੀ, ਬਾਈ ਸਤਿ ਸ਼੍ਰੀ ਅਕਾਲ।
ਹਾਂ ਦਮਨ, ਸਤਿ ਸ਼੍ਰੀ ਅਕਾਲ।
ਹੋਰ ਠੀਕ ਹੋ?
ਵਧੀਆ ਵਧੀਆ।
ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਸੀਗੀ।
ਹਾਂ ਦੱਸ, ਖੁੱਲ ਕੇ ਦੱਸ, ਕੀ ਗੱਲ?
ਮੈਂ ਨਾ ਇੱਥੇ ਕੰਮ ਨਹੀਂ ਕਰਨਾ ਹੈਗਾ।
ਘਬਰਾਈ ਹੋਈ ਲੱਗਦੀ ਹੈ। ਹੂੰ?
ਮੈਂ ਇੱਥੇ ਕੰਮ ਨਹੀਂ ਕਰਨਾ ਹੈਗਾ।
ਕਿਉਂ?
ਮੈਂ ਬਸ ਤੁਹਾਡੇ ਕਹਿਣ ਤੇ ਆ ਗਈ ਹਨਾ।
ਹੂੰ।
ਕੀ
ਤੇ ਮੈਨੂੰ ਕੁਛ ਵਧੀਆ ਠੀਕ ਨਹੀਂ ਲੱਗਿਆ ਹੈਗਾ ਦੂਸਰੇ ਵੀਰੇ ਦਾ ਸੁਭਾਅ।
ਕੀ ਹੋਇਆ ਕੀ ਆ ਦੱਸ।
ਉਹ ਨਾ ਇੰਨਾ ਜ਼ਿਆਦਾ ਆਵਾ ਤਵਾ ਬੋਲ ਰਿਹਾ ਸੀ ਨਾ, ਜਿੰਨਾ ਵੀ ਕਹਿ ਦੇ।
ਉਹ ਛੋਟਾ?
ਹਾਂ, ਨਾਲੇ ਉਹਨੂੰ ਆਪਣੇ ਦੀਦੀ ਦੇ ਹੱਥ 'ਚ ਮ- ਚੱਕਿਆ, ਦੀਦੀ ਦੇ ਥੱਪੜ ਥੁੱਪੜ ਮਾਰੇ ਉਹਨੇ।
ਅੱਛਾ।
ਹਾਂ, ਕਹਿੰਦਾ ਤੈਨੂੰ ਕਿਹਨੇ ਬੁਲਾਇਆ ਗਾ ਇੱਥੇ, ਤੂੰ ਕਿਵੇਂ ਆਈ ਆਂਗੀ? ਜੇ ਮੈਂ ਕਹਿਣ ਲੱਗੀ ਵੀ ਮੈਨੂੰ ਤਾਂ ਅਮ, ਵੀਰ ਜੀ ਨੇ ਦੂਸਰੇ ਨੇ ਬੁਲਾਇਆ ਗਾ।
ਹਾਂ, ਤੂੰ ਕਹਿੰਦੀ ਕਿ ਵੀ ਆਪਣਾ ਰੱਖਿਆ ਗਿਆ ਕਿ ਮੈਨੂੰ ਕੰਮ ਵਾਸਤੇ।
ਹਾਂ, ਫਿਰ ਕਹਿੰਦਾ ਤੂੰ ਵੀ ਕਹਿੰਦਾ ਸਾਡੀ ਗੱਲ 'ਚ ਨਾ ਬੋਲ। ਮੈਨੂੰ ਕਹਿੰਦਾ ਤੈਨੂੰ ਬੋਲਣ ਦੇ, ਕਹਿੰਦਾ ਜਾ ਆਪਦਾ, ਕਹਿੰਦਾ ਵਗ ਜਾ, ਆਪਦਾ ਕੰਮ ਕਰ, ਕਹਿੰਦਾ ਪਰਾਂ।
ਅੱਛਾ।
ਹਾਂ, ਮੈਨੂੰ ਬਹੁਤ ਗੁੱਸੇ ਨਾਲ ਬੋਲਿਆ, ਮੈਨੂੰ ਇਹ ਚੰਗਾ ਨਹੀਂ ਲੱਗਿਆ ਹੈਗਾ, ਬਹੁਤ ਹੱਦ ਬੇਇੱਜ਼ਤੀ ਕੀਤੀ ਹੈਗੀ।
ਉਹਨੂੰ ਭੇਜ ਸਾਲੇ ਨੂੰ ਉੱਤੇ ਭੇਜ ਉਹਨੂੰ, ਮੈਂ ਕਰਦਾ ਗੱਲ ਉਹਦੇ ਨਾਲ। ਉੱਤੇ ਭੇਜ ਉਹਨੂੰ ਮੈਂ ਸਮ-
ਵਿਚਾਰੀ ਉਹ ਇੰਨੀ ਚੰਗੀ ਹੈਗੀ, ਐਵੇਂ ਉਹਦੇ ਬਾਅਦ ਪਿਆ ਰਹਿੰਦਾ ਗਾ।
ਹੋਰ ਉਹ ਉਹਦਾ ਸੁਭਾਅ ਬਹੁਤ ਵਧੀਆ, ਇਹਨੂੰ ਮਲੰਗ ਨੂੰ ਨਹੀਂ ਪਤਾ ਹੈਗਾ ਕੁਛ ਦੇਖਣ ਦਾ।
ਇਹਨੂੰ ਰੱਖਣੇ ਨਹੀਂ ਹੈਗਾ ਝੁੱਡੂ ਨੂੰ ਵੀ ਉਹਦੇ ਤੀਵੇਂ ਦੀ ਕਦਰ ਕਿਵੇਂ ਕਰੀਦੀ ਹੁੰਦੀ ਹੈਗੀ।
ਹੂੰ। ਦੇਖ ਉਹਦੀ ਨਵਾਂ ਵਿਆਹ ਹੋਇਆ, ਉਹਦੇ ਕੰਮ ਕਰਨ ਦਾ ਕੋਈ ਹਜੇ ਇੰਨਾ ਬਣਦਾ ਨਹੀਂ। ਮੈਂ ਦੇਖ ਚੰਗਾ ਹੀ ਸੋਚਿਆ ਸੀਗਾ ਵੀ ਚੱਲ ਕੰਮ ਕਰਦਿਆ ਕਰੇਂਗੇ ਤੂੰ, ਮਾੜੀ ਮੋਟੀ ਮਦਦ ਹੋ ਜਾਊਗੀ।
ਫਿਰ ਉਹ ਝੁੱਡੂ ਨਹੀਂ ਨਾ ਸੋਚਦਾ। ਤੁਸੀਂ ਤਾਂ ਵਧੀਆ ਚੰਗੇ ਹੋਗੇ, ਤੁਹਾਡਾ ਨੇਚਰ ਮੈਨੂੰ ਵਧੀਆ ਲੱਗਿਆ, ਸੁਭਾਅ ਵਧੀਆ ਲੱਗਿਆ, ਤੁਸੀਂ ਉਹਦੇ ਬਾਰੇ ਸੋਚਿਆ।
ਹੂੰ, ਉਹਨੂੰ ਭੇਜ ਉੱਤੇ ਭੇਜ। ਉਹ ਚੱਲ ਮੈਂ ਤਾਂ ਸਾਰਿਆਂ ਦਾ ਹੀ ਭਲਾ ਸੋਚਦਾ, ਤੂੰ ਭੇਜ ਉਹਨੂੰ ਉੱਤੇ, ਮੈਂ ਕਰਦਾ ਗੱਲ ਉਹਦੇ ਨਾਲ, ਕੋਈ ਗੱਲ ਨਹੀਂ। ਹਾਂ ਹੁਣੇ ਭੇਜ ਉਹਨੂੰ, ਮੈਂ ਉੱਤੇ ਹੀ ਕਰਦਾ ਗੱਲ।
ਠੀਕ ਆ ਬਾਈ ਜੀ। ਫਿਰ ਹੁਣ ਕੰਮ ਤੋਂ ਫਿਰ ਮੈਂ ਹਟ ਜਾਂ ਕਿ ਮਤਲਬ ਵਗ ਜਾ?
ਨਹੀਂ ਨਹੀਂ, ਤੂੰ ਆਪਦਾ ਪੂਰਾ ਜਿਹੜੇ ਤੇਰੇ ਨਾਲ ਤਨਖਾਹ ਦੀ ਗੱਲ ਹੋਈ ਆ, ਉਹ ਮੈਂ ਆਪਦਾ ਪੂਰਾ ਉਨਾ ਹੀ ਕੰਮ ਕਰਿਆ ਕਰ, ਕੋਈ ਗੱਲ
ਹੋਰ ਮੈਂ ਤਾਂ ਇੰਨਾ ਖੁਸ਼ ਹੋ ਕੇ ਕੰਮ ਤੇ ਆਈ ਸੀਗੀ ਵੀ ਚੱਲ ਮੇਰੇ ਜਵਾਕ ਪਲ ਜਾਣਗੇ, ਘਰ ਵਾਲਾ ਅਮਲੀ ਹੈਗਾ, ਮੈਨੂੰ ਦੋ ਪੈਸੇ ਦਾ ਸਹਾਰਾ ਲੱਗ ਜੂਗਾ।
ਉਹ ਕੋਈ ਚੱਕਰ ਨਹੀਂ, ਬੇਫਿਕਰ ਰਹਿ ਤੂੰ, ਕੋਈ ਟ- ਫਿਕਰ ਨਹੀਂ ਕਰਨਾ ਤੂੰ ਆਪਦਾ ਉਰੇ ਕੰਮ ਆਪਦਾ ਜੋ ਤੇਰੀ ਡਿਊਟੀ ਆ ਉਹ ਕਰੀ ਚੱਲ। ਉਹਨੂੰ ਭੇਜ ਉੱਤੇ, ਮੈਂ ਕਰਾਂ ਗੱਲ ਉਹਦੇ ਨਾਲ ਬੈਠ ਕੇ।
ਠੀਕ ਹੈ ਬਾਈ ਜੀ, ਧੰਨਵਾਦ ਜੀ।
ਹੁਣੇ ਭੇਜ ਦੇ ਉਹਨੂੰ ਜਾ ਕੇ। ਇਹ ਸਾਲੇ ਮਲੰਗ ਨੂੰ ਪਤਾ ਹੀ ਨਹੀਂ ਹੈਗਾ ਵੀ ਘਰ ਕਿਵੇਂ ਚੱਲਦੇ ਨੇ, ਜਮੀ ਅੱਖ ਲੱਖਣ ਹੀ ਨਹੀਂ ਹੈਗਾ। ਬੜੀ ਵੱਡੀ ਗਲਤੀ ਕਰੀ ਆ ਨੇ ਛੋਟੇ ਨੇ, ਉਹ ਤੇ ਹੱਥ ਚੱਕ ਕੇ ਦੇਖ ਵਿਆਹ ਕੇ ਲਿਆਂਦੀ ਆ, ਉਹ ਕੀ ਕੋਈ ਉਹ ਹੱਥ ਚੱਕ ਕੇ ਤਾਂ ਇਹਨੇ ਇੱਕ ਤਰ੍ਹਾਂ ਦਾ ਬਹੁਤ ਵੱਡਾ ਠੇਸ ਪਹੁੰਚਾਈ ਆ ਕਿਸੇ ਦੀਆਂ ਫੀਲਿੰਗਸ ਨੂੰ। ਉਹ ਆ ਗਿਆ ਪ੍ਰਧਾਨ, ਕਿੱਥੇ ਰਹਿਣਾ ਤੂੰ?
ਬਸ ਕਿਤੇ ਨਹੀਂ ਰਹਿੰਦਾ ਹੈਗਾ, ਮਾੜਾ ਜਿਹਾ ਕੰਮ ਜਿਹਾ ਸੀ, ਉੱਪਰ ਪੈ ਗਿਆ ਫਿਰ ਹੈ।
ਹੋਰ?
ਹਰਮਨ ਨੂੰ ਪੁੱਛਿਆ ਸੀ ਮੈਂ ਕਿੱਥੇ ਐ, ਉਹਨੇ ਦੱਸਿਆ ਵੀ ਹਾਂ ਬਾਈ ਉੱਪਰ ਬੈਠੇ ਆ।
ਹੂੰ,
ਹੋਰ ਸੁਣਾ ਫਿਰ, ਕਦੋਂ ਜਾਏਗਾ?
ਵਧੀਆ। ਮੈਂ ਯਾਰ ਤੂੰ ਭੇਜ ਕੇ ਰਾਜੀ
<laughs> ਮੈਂ ਤਾਂ ਹੂੰ ਪੁੱਛ ਲਿਆ।
ਯਾਰ, ਜਦੋਂ ਦੱਸ ਸਕਦੇ। ਮੈਂ ਤਾਂ ਸੋਚਿਆ ਸੀਗਾ ਬਾਈ ਨਾਲ ਬਹਿ ਕੇ ਗੱਲਾਂ ਬਾਤਾਂ ਹਫਤਾ ਦਸ ਦਿਨ ਰਵਾਂਗੇ, ਕੋਈ ਗੱਲਬਾਤ ਕਰਾਂਗੇ।
ਨਾ ਇਹ ਤਾਂ ਅੱਛਾ, ਮੈਂ ਗੱਲ ਤਾਂ ਠੀਕ ਹੈ, ਉਹ ਗੱਲ ਪਤਾ ਕੀ ਹੈ?
ਕਹਿੰਦਾ ਬਾਹਲਾ ਚਾਅ ਆ ਤੇਰੇ ਵਿਆਹ ਦਾ।
ਅੱਛਾ,
ਮੈਂ ਕਹਿੰਦਾ ਨਾ ਸਰਪ੍ਰਾਈਜ਼ ਦਿੱਤਾ ਜਿਹੜਾ ਇਹ ਬਹੁਤ ਚਾਅ ਨੂੰ ਕੀ ਆ, ਜਨਾਨੀਆਂ ਸ਼ੌਂਕ ਨਾਲ ਰੱਖਿਆ ਕਰ ਤੂੰ।
ਮੈਨੂੰ ਨਹੀਂ ਤੋਂ ਹੈਗਾ, ਉਹ ਐਵੇਂ ਹੈ। ਉਹ
ਮੈਂ ਸੁਣੀਆਂ ਨੇ ਗੱਲਾਂ ਕਈ, ਕੁਛ ਇਹੋ ਜਿਹੀ ਗੱਲ ਨਹੀਂ ਹੈਗੀ ਤੂੰ।
ਕੀ? ਉਹ ਤੈਨੂੰ ਨਹੀਂ ਪਤਾ ਹੈਗਾ ਓਏ, ਤੈਨੂੰ ਨਹੀਂ ਪਤਾ ਹੈਗਾ ਚੀਜ਼ਾਂ ਬਾਰੇ। ਤੈਨੂੰ ਤੂੰ ਵਿਆਹ ਕਰਾਇਆ, ਮੈਨੂੰ ਪਤਾ ਨਾ ਜਨਾਨੀ ਕਿਵੇਂ ਰੱਖੀ ਦੀ ਹੈ।
ਉਹ ਪਰ ਮੈਨੂੰ ਐ ਤਾਂ ਪਤਾ ਵੀ ਸ਼ੌਂਕ ਵੀ ਹੁੰਦੇ ਨੇ ਜਨਾਨੀਆਂ ਦੇ ਵੀ ਹੁੰਦੇ ਆ।
ਉਹ ਕਾਹਨੂੰ, ਮੈਂ ਸਾਰਾ ਕੁਝ ਕਹਿਣਾ ਵੀ ਚੱਲ ਆਪਾਂ ਘੁੰਮਣ ਚੱਲਦੇ ਆਂ।
ਹੂੰ।
ਹੈਂ, ਮੈਂ ਤਾਂ ਹੀ ਪੁੱਛ ਰਿਹਾ ਸੀ ਤੈਨੂੰ ਜੇ ਤੂੰ ਮੈਂ ਕਿਤੇ ਜਾਣਾ ਹੁੰਦਾ ਕੀਤਾ ਤਾਂ ਹੀ ਅਸੀਂ ਵੀ ਫਿਰ ਕਿਤੇ ਜਾਣਾ ਸੀ ਯਾਰ ਘੁੰਮਣ, ਜਾ ਪਲਾਨ ਜਿਹਾ ਬਣਾਇਆ ਹੋਇਆ ਨਾ।
ਤੂੰ ਜਾਇਆ ਫਿਰ, ਮੈਂ ਘਰ ਸਾਂਭ ਲੂੰ।
<laughs> ਐ ਨੀ ਹੁੰਦਾ ਬਈ।
ਹੂੰ।
ਕੋਈ
ਕੱਲ- ਕੱਲੇ ਨੇ ਜਾਣਾ ਕਿ ਦੋਵਾਂ?
ਦੋਹਾਂ ਨੇ ਜਾਣਾ ਹੁਣ ਘਰੇ, ਫਿਰ ਤੇਰਾ ਔਖਾ ਹੋ ਜਾਊਗਾ।
ਔਰ ਤੇਰੀ ਕੋਈ ਨਹੀਂ,
ਬਗ ਜੀ ਫੇਰ ਆ ਜੀ, ਕੋਈ ਚੱਕਰ ਨਹੀਂ, ਮਾਰ ਜੀ ਕਿਹੜਾ।
ਕੋਈ ਹੋਰ ਤਾਂ ਨਹੀਂ ਨਾਰਾਜ਼ਗੀ ਕੋਈ?
ਨਾ ਨਾ, ਨਾਰਾਜ਼ਗੀ ਨਹੀਂ।
ਦੇਖ ਮੈਂ ਤਾਂ
ਉਹ ਨਾ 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 ਨਾ, ਉਹ ਨਾਰਾਜ਼ਗੀ ਤੈਨੂੰ ਐਵੇਂ ਐ ਮਾਂ ਕਿਤੇ ਤੇਰੀ ਭਰਜਾਈ ਗੁੱਸਾ ਕਰ ਜੇ, ਮੈਨੂੰ ਘੁਮਾਉਣ ਨਹੀਂ ਲੈ ਕੇ ਜਾਂਦਾ ਹੈਗਾ, ਇਹ ਗੱਲ ਹੈ ਬਸ, ਹੋਰ ਗੱਲ ਨਹੀਂ ਹੈਗੀ ਕੋਈ।
ਹੂੰ ਹੂੰ ਓਹੋ, ਉਹ ਤਾਂ ਵਿਚਾਰੀ ਤਾਂ ਉਹੀ ਘਰੇ ਉਹ ਕਰ ਰੱਖੀ ਆ ਕੈਦ। ਉਹ ਮਾੜਾ ਮੋਟਾ ਇੱਥੇ ਲੋਕਲ ਵੀ ਛੂਟ ਛੱਡ ਦੇ ਨਾ ਮਾੜੀ ਮੋਟੀ, ਉਹ ਤਾਂ ਕੰਮਾਂ ਕਾਰਾਂ ਚ ਲਾ ਰੱਖੀ ਆ।
ਉਹ ਨਹੀਂ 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 ਨਹੀਂ, ਐ ਇੰਨੀ ਕਿ ਐ ਜਨਾਨੀਆਂ ਨੂੰ ਇੰਨੀ ਖੁੱਲ੍ਹ ਨਹੀਂ ਦਿਆ ਕਰਦੇ।
ਮੈਂ ਤਾਂ ਹੁਣ ਜਿੰਨੇ ਕਦੀ ਮੈਂ ਤਾਂ ਕੰਮ ਵਾਲੀ ਵੀ ਰ- ਲੱਭੀ ਆ ਉਹਦੇ ਵਾਸਤੇ ਇੱਕ।
ਅੱਛਾ ਤੂੰ ਰੱਖੀ ਐ, ਉਹ ਕਹਿ ਰਹੀ ਸੀ ਹਰਮਨ, ਕਹਿੰਦੀ ਤੂੰ ਰੱਖੀ ਐ, ਕਾਹਦੇ ਵਾਸਤੇ ਤੋੜਤੀ? ਤੇਰੀ ਭਰਜਾਈ ਹੈ ਤਾਂ ਗਈ ਐ ਭਰਜਾਈ।
ਉਹ ਕੱਲੀ ਔਖੀ ਹੁੰਦੀ ਆ ਉਹ, ਮੈਂ ਦੇਖਿਆ ਉਹਦੇ ਕੰਮਾਂ ਕਾਰਾਂ 'ਚ।
ਓਹੋ ਬਾਈ, ਆਪਾਂ ਦੋ ਤਾਂ ਜੀ ਆ ਯਾਰ, ਹੋਰ ਕੀ ਕੰਮ ਵੱਧ ਜਾਂਦਾ ਦੱਸੀ? ਦੋ ਕੱਪੜੇ ਹੁੰਦੇ ਨੇ, ਧੋ ਲੈਂਦੇ ਹੋਏ।
ਉਹ ਫੇਰ ਵੀ ਹੁਣ ਨਵਾਂ ਵਿਆਹ ਹੋਇਆ, ਮਾੜਾ ਮੋਟਾ ਹਾਸਾ ਠੱਠਾ ਤਾਂ ਹੁੰਦਾ ਹੀ ਆ।
ਉਹ ਐਡੀ ਛੇਤੀ ਨਹੀਂ ਖੁੱਲ ਦਿਆ ਕਰਦੇ, ਹਜੇ ਨਵਾਂ ਨਵਾਂ ਤਾਂ ਸਾਡਾ ਵਿਆਹ ਹੋਇਆ।
ਕਿਉਂ? ਫਿਰ ਵਧੀਆ, ਪਹਿਲਾਂ ਹੀ ਪਹਿਲੀ ਖੁੱਲ ਹੁੰਦੀ ਆ ਜਿਹੜੀ ਹੁੰਦੀ ਆ, ਫਿਰ ਤਾਂ ਬੰਦਾ ਕਬੀਲਦਾਰੀ ਚ ਉਲਝ ਜਾਂਦਾ।
ਬਾਈ ਤੂੰ ਤਾਂ ਗਲਤ ਗਲਤ ਕਰਿਆ ਯਾਰ।
ਕਿਉਂ?
ਮੈਂ ਉਹਨੂੰ ਜਿਹੜੀ ਰੱਖੀ ਐ ਝਾੜੂ ਪੋਚਾ ਜੇ ਵਾਲੀ, ਉਹਨੂੰ ਬੋਲ ਪਿਆ। ਉਹ ਕਹਿ ਮੈਂ ਤਾਂ ਕਹਿਦਾ ਸੀ ਵੀ ਲੰਘ ਜਾ।
ਓਹੋ, ਤਾਂ ਹੀ, ਉਹ ਤਾਂ ਹੀ ਤਾਂ ਹੀ ਮੈਨੂੰ ਲੱਗ ਰਿਹਾ ਸੀਗਾ ਵੀ ਉਹ ਜੇ ਮੇਰੇ ਖੁਸ਼ ਨਹੀਂ ਹੈਗੀ ਕੰਮ ਤੇ ਤਾਂ ਲੱਗ ਗਈ ਉਹ, ਪਰ ਉਹ ਮੈਨੂੰ ਲੱਗਿਆ ਜਾ ਰਹੀ ਸੀ ਉਧਰ ਜਦੋਂ ਮੈਂ ਆਇਆ।
ਅੱਛਾ ਠੀਕ ਹੈ।
ਹੂੰ।
ਉਹ ਮੈਂ ਤਾਂ ਕਿਹਾ, ਫਿਰ ਹਰਮਨ ਉਹ ਮੈਨੂੰ ਕਹਿਣ ਲੱਗ ਗਈ, ਉਲਟਾ ਕਹਿਣ ਲੱਗ ਗਈ।
ਪਰ ਤੂੰ ਧਿਆਨ ਘੱਟ ਰੱਖਦਾ, ਮੈਂ ਜੋ ਜੱਜਮੈਂਟ ਜੀ ਲਾ ਰਿਹਾ, ਦੇਖੋ ਹੈਗਾ ਤਾਂ ਮੈਂ ਤੇਰੇ ਤੋਂ ਤਾਂ ਵੱਡਾ ਹੀ ਆ, ਪਰ ਉਸ ਹਿਸਾਬ ਨਾਲ ਤੂੰ ਰੱਖ ਨਹੀਂ ਰਿਹਾ ਜਿਵੇਂ ਤੈਨੂੰ ਲਾਣੇਦਾਰ ਨਹੀਂ ਮਿਲੀ ਆ
ਹਾਂ ਹਾਂ ਬਾਈ। ਹੂੰ। ਉਹ ਤੈਨੂੰ ਨਹੀਂ ਪਤਾ ਹੈਗਾ ਤੇ ਤੂੰ ਕਿਹੜਾ ਵਿਆਹ ਕਰਾਇਆ, ਮੈਂ ਵਿਆਹ ਕਰਾਇਆ, ਮੈਨੂੰ ਪਤਾ ਨਾ ਕਿਵੇਂ ਰੱਖੀ ਦੀ ਹੈ ਜਨਾਨੀ।
ਜਿੱਦਾਂ ਦੇ। ਲੈ, ਉਹ ਮੈਂ ਤਾਂ ਚੱਲ ਇੱਕ ਅੱਧੇ ਦਿਨ ਤੱਕ ਵਗ ਜੂੰਗਾ, ਪਰ ਤੂੰ ਉਹ ਤਾਂ ਹੋਰ ਕਰ ਲਈ।
ਨਾ ਨਾ, ਮੈਨੂੰ ਪਤਾ ਨਾ ਮੈਂ ਕੀ ਕਰਦਾ, ਮੈਂ ਤਾਂ ਆਪਦੇ ਮਨ ਦੀ ਕਰਦਾ, ਮੈਂ ਕਿਸੇ ਦੇ ਹਿਸਾਬ ਨਾਲ ਨਹੀਂ ਚੱਲਿਆ ਕਰਦਾ।
ਹੈ ਉਹ ਤੂੰ ਛੋਟਿਆ।
ਗੱਲ ਸੁਣਨੇ ਹਰਮਨ, ਖੜੀ ਹੋ ਪਹਿਲਾਂ ਨਾ, ਉਹਨੂੰ ਕੀ ਕਹਿ ਰਹੀ ਤੀ?
ਕੀ? ਮੈਂ ਤਾਂ ਕੁਛ ਨਹੀਂ ਕਿਹਾ।
ਮੈਨੂੰ ਸਭ ਪਤਾ ਲੱਗ ਗਿਆ।